ਕੀ ਹਾਲ ਆ ਭਰਾ ਮੇਰੇ? ਤੇ ਸਾਰੀ ਵੀਡੀਓ ਵੇਖਣ ਵਾਲੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਸਿਰੇ ਬਾਈ ਜੀ, ਅੱਜ ਤੁਸੀਂ ਦੇਖ ਹੀ ਲਿਆ ਹੋਣਾ ਗਾ ਕਿ ਅੱਜ 26 ਤਰੀਕ ਨੂੰ ਮੰਨ ਲਾ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਆਪਣੇ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠਣਾ ਸੀਗਾ ਖਨੌਰੀ ਬਾਰਡਰ ਤੇ। ਤੇ ਭਰਾਵੋ, ਇੰਨਾ ਜ਼ਬਰਦਸਤ ਧੱਕਾ, ਮਤਲਬ ਜ਼ਾਲਮ ਸਰਕਾਰ, ਸੌਰੀ ਸੱਚ, ਵੀ ਧੱਕਾ ਕਰਨ ਤੇ ਉਤਰੀ ਹੋਈ ਹੈ ਕਿ ਬੰਦਾ ਮੰਨ ਲਾ ਵੀ ਆਪਦੇ ਟਰਾਲੀ 'ਚ ਆਰਾਮ ਨਾਲ ਪਿਆ ਸੀਗਾ ਤੇ ਤੜਕੇ 2:45 ਵਜੇ ਆ ਕੇ ਉਹਨੂੰ ਲੈ ਗਏ ਚੱਕ ਕੇ। ਪਹਿਲਾਂ ਤਾਂ ਮੰਨਦੇ ਹੀ ਨਹੀਂ ਸੀਗੇ, ਕਹਿੰਦੇ ਸੀ ਉਹ ਪੰਜਾਬ ਸਰਕਾਰ ਕਹਿੰਦੀ ਸੀ ਸੈਂਟਰ ਵਾਲਿਆਂ ਨੇ ਲਗਾਇਆ, ਸੈਂਟਰ ਵਾਲੇ ਕਹਿੰਦੇ ਸੀ ਪੰਜਾਬ ਵਾਲਿਆਂ ਨੇ ਕੀਤਾ। ਤੇ ਹੁਣ ਬਾਅਦ 'ਚ ਦੁਪਹਿਰੇ ਜੇ ਗੱਲ ਸਾਹਮਣੇ ਆਈ ਕਿ ਇਹ ਪੰਜਾਬ ਸਰਕਾਰ ਵਾਲਿਆਂ ਨੇ ਚੱਕਿਆ ਸੀਗਾ। ਪਹਿਲਾਂ ਤਾਂ ਦੱਸਿਆ ਹੀ ਨਹੀਂ ਦੋਸਤੋ, ਮੰਨ ਲਾ ਵੀ ਕਿੱਥੇ ਹੈਗਾ ਕਿੱਥੇ ਨਹੀਂ। ਹੁਣ ਹੌਲੀ ਵੀ ਪਤਾ ਲੱਗਿਆ ਸੋਸ਼ਲ ਮੀਡੀਆ ਤੋਂ ਕਿ BMC ਹਸਪਤਾਲ ਦੇ ਵਿੱਚ ਲਿਆ ਕੇ ਪਾਤਾ। ਵੀ ਕਲੀਅਰ ਨਹੀਂ ਮੈਂ ਤੁਹਾਨੂੰ ਐਵੇਂ ਕਹਿ ਦਿਆਂ ਵੀ ਸੋਸ਼ਲ ਮੀਡੀਆ ਸੁਣਨ 'ਚ ਗੱਲ ਆਈ ਹੈ। ਗੱਲ ਮੇਨ ਮੁੱਦੇ ਦੀ ਦੋਸਤੋ ਐਂ ਕਰਦੇ ਆ ਕਿ ਸਰਕਾਰਾਂ ਇੰਨੇ ਅੱਤਿਆਚਾਰ ਤੇ ਜ਼ੁਲਮ ਤੇ ਉਤਰ ਆਈਆਂ। ਸਰਕਾਰਾਂ ਚਲੋ ਚੰਗੀਆਂ ਤਾਂ ਕੋਈ ਵੀ ਨਹੀਂ ਹੁੰਦੀਆਂ ਗੀਆਂ, ਕਿਸਾਨ ਤੇ ਤਾਂ ਹਰੇਕ ਵਾਰੀ ਮਾੜੀਆਂ ਹੀ ਹੁੰਦੀਆਂ ਗੀਆਂ, ਪਰ ਇੰਨਾ ਜ਼ੁਲਮ ਕਰਨਗੀਆਂ ਇਹ ਕਦੇ ਸੋਚਿਆ ਦੇਖਿਆ ਹੈ ਨਹੀਂ ਸੀਗਾ। ਕਿ ਯਾਰ ਮੰਨ ਲਾ ਵੀ ਬੰਦਾ ਆਪਦੀ ਹੱਕੀ ਮੰਗਾਂ ਲਈ ਪਿਛਲੇ 9 ਮਹੀਨਿਆਂ ਤੋਂ ਦੇਖ ਲਓ ਆਪਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆਂਗੇ, ਕੋਈ ਇੱਕ ਵੀ ਮੀਟਿੰਗ ਨਹੀਂ, ਕੋਈ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ ਗੀ। ਤੇ ਹੁਣ ਜਦੋਂ ਅੱਕ ਹਾਰ ਕੇ ਕਿਸੇ ਪਾਸਿਓਂ ਕੋਈ ਹੱਲ ਹੁੰਦਾ ਨਾ ਦੇਖ ਕੇ, ਤਾਂ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਨੇ ਫੈਸਲਾ ਕੀਤਾ ਵੀ ਇਹਦੇ ਨਾਲੋਂ ਤਾਂ ਮਰਨ ਆਰ ਪਾਰ ਦੀ ਲੜਾਈ ਲੜੀ ਚੰਗੀ ਹੈ, ਵੀ ਮਰਨ ਵਰਤ ਤੇ ਬੈਠੂੰਗਾ ਤੇ ਵੀ ਉੱਠਦਾ ਨਹੀਂ ਜਿੰਨਾ ਚਿਰ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਜਾਂ ਫਿਰ ਮਰਨਾ ਮਨਜ਼ੂਰ ਹੈਗਾ। ਉਹਨੇ ਪਰਸੋਂ ਕੀ ਮੰਨ ਲਾ ਵੀ ਆਪਦਾ ਜਿਹੜੀ ਜਾਇਦਾਦ ਪ੍ਰਾਪਰਟੀ ਆਪਣੇ ਨਾਂ ਹੁੰਦੀ ਹੈ ਵੀ ਬਾਅਦ 'ਚ ਨਾ ਸਿਆਪਾ ਪਵੇ, ਉਹਨੇ ਆਪਦੇ ਬੇਟੇ ਦੇ ਨਾਂ, ਨੂੰਹ ਦੇ ਨਾਂ, ਪੋਤੇ ਦੇ ਨਾਂ ਕਰਵਾਤੀ। ਵੀ ਆਪਦੇ ਕੰਨੀਓ ਯਾਰ ਬਸ ਸਿੱਧਾ ਮੱਥ ਲਿਆ ਸੀਗਾ ਵੀ ਹੁਣ ਕੱਲ੍ਹ ਨੂੰ ਜਦੋਂ ਬਹਿ ਗਏ ਬੱਜਾ ਮੰਗਾਂ ਮਨਵਾ ਕੇ ਉੱਠਾਂਗੇ ਤੇ ਨਹੀਂ ਤਾਂ ਲਾਸ਼ ਹੀ ਦਾ ਸੰਸਕਾਰ ਹੀ ਕਰ ਦਿਓ। ਉਹ ਵੀ ਉਦੋਂ ਕਰਿਓ ਜਦੋਂ ਜਮਾਂ ਮੰਨੀ ਜਾਣਾ। ਵੀ ਜੇ ਸਰਕਾਰ ਇਹ ਚਾਹੁੰਦੀ ਹੈ ਵੀ ਦੋ ਚਾਰਾਂ ਦੇ ਅਸੀਂ ਮੌਤ ਲੈ ਕੇ ਜਾਂ ਸਿਰ ਲੈ ਕੇ ਹੀ ਮੰਗਾਂ ਮੰਨਾਂਗੇ, ਤਾਂ ਉਹ ਕਹਿੰਦਾ ਪਹਿਲਾਂ ਸਿਰ ਮੈਂ ਦਿੰਨਾ ਗਾ। ਭਰਾਵੋ, 75 76 ਸਾਲ ਦੀ ਉਮਰ ਹੈ, ਬਜ਼ੁਰਗ ਬੰਦਾ, ਕੈਂਸਰ ਦਾ ਮਰੀਜ਼ ਹੈ ਤੇ ਉਹ ਮਰਨ ਵਰਤ ਤੇ ਬੈਠਦਾ ਕਿਹਦੇ ਲਈ ਹੈ? ਪੰਜਾਬ ਲਈ।
ਵੀ ਜਿਹੜੀਆਂ ਸਰਕਾਰ ਦੀਆਂ ਮੰਗਾਂ ਮੰਨੀਆਂ ਹੋਈਆਂ ਸੀ ਵੀ ਉਹ ਲਾਗੂ ਕਰਵਾਉਣ ਲਈ ਤੇ ਮਨਵਾਉਣ ਲਈ। ਤੇ ਆਪਾਂ ਇਹੋ ਜਿਹੇ ਹੋ ਗਏ ਕਿ ਮੰਨ ਲਾ ਵੀ ਉਹਦੇ 'ਤੇ ਕੋਈ ਵੀਡੀਓ ਪਾਉਣ 'ਤੇ ਵੀ ਆਪਣੇ ਆਪ ਦੇ 'ਚ ਹੱਤਕ ਜਿਹੀ ਮੰਨਦੇ ਆਂਗੇ। ਜੇ ਆਪਾਂ ਕਿਸਾਨੀ ਅੰਦੋਲਨ 'ਤੇ ਕੋਈ ਜਾਂ ਉਹਨਾਂ ਦੇ ਵੀਡੀਓ ਪਾਵਾਂਗੇ ਤਾਂ ਖੜੀ ਆਪਾਂ ਨੂੰ ਵੀ ਬੇਇੱਜ਼ਤੀ ਮਹਿਸੂਸ ਕਰਦੇ ਹਾਂ। ਜੇ ਕੋਈ ਉਹਨਾਂ ਦੇ ਹੱਕੀ ਮੰਗਾਂ ਦੇ ਕੋਈ ਭਰਾ ਵੀਡੀਓ ਪਾਉਂਦਾ ਤਾਂ ਉਹਦੀ ਵੀਡੀਓ ਸ਼ੇਅਰ ਬਹੁਤ ਘੱਟ ਕਰਦੇ ਹੋ। ਤੇ ਊਂ ਤਾਂ ਮੰਨ ਲਾ ਵੀ ਦੋਸਤੋ, ਗੰਦ ਮੰਦ ਨੂੰ ਤਾਂ ਤੁਸੀਂ ਰਾਤੋਂ ਰਾਤ ਲੱਖਾਂ ਦੇ ਹਿਸਾਬ ਨਾਲ ਸ਼ੇਅਰ ਵੀ ਕਰ ਦਿੰਦੇ ਹੋ ਤੇ ਵਿਊ ਵੀ ਦਵਾ ਦਿੰਦੇ ਹੋਗੇ। ਵੀ ਤਾਂ ਕਰਕੇ ਤੁਹਾਡੇ ਅਖੀਰ ਦੇ ਵਿੱਚ ਇਹੀ ਬੇਨਤੀ ਹੈ ਭਰਾਵੋ ਵੀ ਇਕੱਠੇ ਹੋ ਜਾਓ, ਉੱਠ ਖੜੋ, ਘਰਾਂ ਚੋਂ ਬਾਹਰ ਨਿਕਲਿਓ ਤੇ ਖਨੌਰੀ ਬਾਰਡਰ 'ਤੇ ਜਾ ਵੜੋ। ਆ ਜਾਓ, ਚੱਲੀਏ ਆਪਣੇ ਹੱਕੀ ਮੰਗਾਂ ਲਈ। ਜੇ ਇਸ ਤਰ੍ਹਾਂ ਆਪਾਂ ਹੀ ਕਹਿੰਦੇ ਰਹੇ ਵੀ ਆਪਾਂ ਕੀ ਲੈਣਾ, ਇਹ ਤਾਂ ਯੂਨੀਅਨ ਵਾਲਿਆਂ ਦਾ ਕੰਮ ਹੈ, ਤੇ ਯੂਨੀਅਨ ਵਾਲਿਆਂ ਦਾ ਬਾਈ ਕਿਹੜਾ ਇਕੱਲੀ ਬਾਰੀ ਦਾ ਰੌਲਾ ਹੈ ਜਾਂ ਕੋਈ ਵੱਟ ਦਾ ਰੌਲਾ ਹੋਵੇ ਫੇਰ ਵੀ ਮੰਨੀਏ ਆਪਾਂ। ਬੈਠੇ ਤਾਂ ਉਹ ਆਪਣੇ ਕਿਸਾਨੀ ਮੰਗਾਂ ਦੇ ਮਾਰੇ ਹੀ ਹੈ। ਦੋਸਤੋ, ਤੁਸੀਂ ਜਿਹੜਾ ਕੋਈ ਹੱਕ ਸੱਚ ਦੀ ਲੜਾਈ ਲੜਦਾ, ਕਿਸੇ 'ਤੇ ਨਹੀਂ ਉਹ ਕਰਦੇ ਯਾਰ। ਉੱਧਰੋਂ ਹੁਣ ਲੱਖਾ ਪਿੱਟੀ ਜਾਂਦਾ ਵੀ 3 ਦਸੰਬਰ ਨੂੰ ਮੰਨ ਲਾ ਵੀ ਬੁੱਢੇ ਨਾਲੇ ਦਾ ਜ਼ਹਿਰੀਲਾ ਪਾਣੀ ਹੈ ਜਿਹੜਾ, ਉਹਦਾ ਬੰਨ੍ਹ ਲਾਉਣਾ ਗਾ, ਉਹਦੇ ਪ੍ਰਤੀ ਤੁਹਾਡਾ ਕੋਈ ਉਹ ਨਹੀਂ ਗਾ। ਜੇ ਕੋਈ ਇੱਧਰ ਇਹ ਯੂਨੀਅਨ ਵਾਲੇ ਪਿੱਟੀ ਜਾਂਦੇ ਆ ਵੀ 8-8, 9-9 ਮਹੀਨਿਆਂ ਦੇ, ਤਾਂ ਇੱਧਰ ਨਹੀਂ ਤੁਸੀਂ ਕੋਈ ਵੀ ਮੰਨ ਲਾ ਵੀ ਉੱਠ ਰਿਹਾ ਗਾ, ਸਭ ਘਰਾਂ 'ਚ ਬੈਠੇ ਹੋ। ਪਰ ਜੇ ਭਰਾਵੋ ਮੌਤ ਆਉਣੀ ਆ ਨਾ, ਤਾਂ ਬੇਸ਼ੱਕ ਦੀ ਦਰਵਾਜ਼ੇ ਵਾਲਾ ਗੇਟ ਲਾ ਕੇ ਤੇ ਸੁਹਾਤ ਵਾਲੇ ਬਾਰ ਵੀ ਜੜ ਲਿਓ, ਮੌਤ ਤਾਂ ਤਾਂ ਵੀ ਆ ਜਾਣੀ ਆ। ਪਰ ਘਰੇ ਮਰਨ ਦਾ ਕੋਈ ਕਿਸੇ ਦੇ ਲੇਖੇ ਨਹੀਂ ਲੱਗਣਾ। ਤੇ ਜੇ ਕਿਤੇ ਕੋਈ ਕਿਸਾਨੀ ਸੰਘਰਸ਼ ਜਾਂ ਮੋਰਚੇ ਦੇ ਵਿੱਚ ਮੌਤ ਹੁੰਦੀ ਆ ਤਾਂ ਉਹ ਕਿਸੇ ਖਾਤੇ ਤਾਂ ਪੈ ਜੂਗੀ। ਭਰਾਵੋ, ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ, ਇਸੇ ਗੱਲ ਕਰਕੇ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ ਫੇਰ ਦੁਬਾਰੇ ਭਰਾਵੋ ਬੇਨਤੀ ਕਰਦੇ ਵੀ ਕਿਸਾਨ ਭਰਾਵੋ ਇਕੱਠੇ ਹੋ ਕੇ ਚਲੋ ਖਨੌਰੀ ਬਾਰਡਰ 'ਤੇ ਚੱਲੀਏ ਤੇ ਆਪਦੇ ਹੱਕ ਸੱਚਾਂ ਦੀਆਂ ਮੰਗਾਂ ਨੂੰ ਤੇ ਮੋਰਚੇ ਦੀ ਜਿੱਤ ਹਾਸਲ ਕਰੀਏ। ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।